ਦੇਖਿਆ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਸ਼ਸਤਰ ਨਹੀਂ ਰੱਖਦੇ ਆਹ ਸਲੋਤਰ ਹਮੇਸ਼ਾ ਅਨੇਕਾਂ ਫੋਟੋਆਂ ਦੇ ਵਿੱਚ ਗੁਰੂ ਸਾਹਿਬ ਦੇ ਹੱਥ 'ਚ ਹੁੰਦਾ।
ਜੀ।
ਕਮੇਟੀ ਕਮੂਟੀ ਨਹੀਂ ਮਹਾਰਾਜ ਨੇ ਬਣਾਈ ਹੈਗੀ।
ਜੀ।
ਉਹਨਾਂ ਨੇ ਬੇਨਤੀ ਕੀਤੀ ਵੀ ਮਹਾਰਾਜ ਆਪ ਜੀ ਹੁਣ ਇੱਧਰ ਨੂੰ ਚੱਲਿਓ, ਵੀ ਆਪ ਜੀ ਉੱਥੇ ਨਾ ਇੱਕ ਸਾਧ ਹੈ ਵੀ ਉਹ ਨਾ ਉੱਥੇ ਪਹਿਲਾਂ ਤਾਂ ਬੜੇ ਕਿਸੇ ਨੂੰ ਬਿਠਾ ਲੈਂਦਾ ਪਲੰਗ ਦੇ ਉੱਪਰ, ਤੇ ਫਿਰ ਆਪਣੀਆਂ ਰਿੱਧੀਆਂ ਸਿੱਧੀਆਂ ਦੇ ਨਾਲ ਉਹ ਮਤਲਬ ਜੇ ਨਾ ਜ਼ੋਰ ਹੋਵੇ ਉਹਦਾ ਤੇ ਪਲੰਗ ਮੁੱਧਾ ਮਾਰ ਕੇ ਨਾ ਫਿਰ ਖਿੜਖੜਾ ਕੇ ਹੱਸਦਾ।
ਜੀ, ਜੀ,
ਉੱਥੇ ਇਹਦਾ ਇੱਕ ਬਹੁਤ ਸੁੰਦਰ ਬਗੀਚਾ ਡੇਰਾ ਬਣਾਇਆ ਹੋਇਆ ਸੀਗਾ ਤੇ ਉਹ ਪਲੰਗ ਸਜਿਆ ਧਜਿਆ ਲੱਗਿਆ ਹੋਇਆ ਸੀ ਉਸੇ ਤਰ੍ਹਾਂ, ਤੇ ਮਹਾਰਾਜ ਜਾ ਕੇ ਉੱਥੇ ਜਾ ਕੇ ਬਹਿ ਗਏ ਆ।
ਜੀ।
96 ਕਰੋੜੀ ਬੁੱਢਾ ਦਲ ਚੱਕਰਵਰਤੀ ਵਹੀਰ, ਇਹ ਸਾਰਾ ਮਤਲਬ ਇਹ ਹੁਣ ਥੋੜਾ ਜਿਹਾ ਬਦਲੀ ਜਾਂਦੇ, ਆਪੋ ਧਾਪ ਪਈ ਹੋਈ ਹੈ, ਇਹਦੇ ਕਰਕੇ ਹੈ।
ਜੀ ਜੀ ਜੀ। ਫਿਰ ਭਾਈ ਗੁਰਬਖਸ਼ ਸਿੰਘ ਤੋਂ ਬੰਦਾ ਸਿੰਘ ਬਹਾਦਰ ਕਿਵੇਂ ਪ੍ਰਚਲਿਤ ਕਿਵੇਂ ਹੋਏ?
ਭਾਈ ਸਾਹਿਬ ਭਾਈ ਰਤਨ ਸਿੰਘ ਭੰਗੂ ਲਿਖਦੇ ਵੀ 52 ਲੱਖ ਰੁਪਈਆ ਵਜੀਦ ਖਾਨ ਦੀ ਉਸ ਟਾਈਮ ਦੀ ਇੱਕ ਸਾਲਾਨਾ ਆਮਦਨ ਸੀ। ਤੋਪਖਾਨਾ ਉਹਦੇ ਕੋਲੇ ਸੀਗਾ ਸਾਰਾ, ਮਲੇਰਕੋਟਲੇ ਵਾਲੇ ਸਾਰੇ ਉਹਦੇ ਨਾਲ ਸੀ, ਦਿੱਲੀ ਵਾਲੇ ਸਾਰੇ ਉਹਦੇ ਨਾਲ ਸੀਗੇ, ਦਿੱਲੀ ਦਾ ਤੋਪਖਾਨਾ ਸਾਰਾ ਉਹਦੇ ਨਾਲ ਸੀ। ਪਰ ਤੁਸੀਂ ਕੌਤਕ ਦੇਖੋ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬਚਨਾਂ ਦੀ ਤਾਕਤ ਦੇਖੋ ਵੀ ਉਹ ਸਾਰੇ ਹਾਰ ਗਏ।
ਵਾਹਿਗੁਰੂ।
ਤੇ ਇੱਧਰ ਸਿੰਘਾਂ ਕੋਲੇ ਕੀ ਸੀ? ਕਿਸੇ ਕੋਲੇ ਕੁਹਾੜੀ, ਕਿਸੇ ਕੋਲੇ ਭਾਲਾ, ਕਿਸੇ ਟਾਵੇਂ ਟਾਵੇਂ ਕੋਲੇ ਬੰਦੂਕ।
ਅੱਗੇ ਆਵਤ ਸਿੰਘ ਜੋ ਪਾਵੈ ਵਾਹਿਗੁਰੂ ਕੀ ਫਤਿਹ ਬੁਲਾਵੇ। ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸ਼ਨਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ Khabarwaale TV। ਅੱਜ ਆਪਾਂ ਉਸ ਮਹਾਨ ਪਵਿੱਤਰ ਅਸਥਾਨ ਤੇ ਬੈਠੇ ਹਾਂ ਜਿੱਥੇ ਅਨੇਕਾਂ ਪ੍ਰਕਾਰ ਦੇ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਭ ਤੋਂ ਪਹਿਲਾਂ ਤਾਂ ਆਪਾਂ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਬਾਰੇ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਮੇਰੇ ਨਾਲ ਮੌਜੂਦ ਨੇ ਜਥੇਦਾਰ ਬਾਬਾ ਨਰਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਸਭ ਤੋਂ ਪਹਿਲਾਂ ਤੁਸੀਂ ਦੱਸੋ, ਚੜ੍ਹਦੀ ਕਲਾ ਜੋ ਤੁਸੀਂ?
ਹਾਂਜੀ, ਖਾਲਸਾ ਸਦਾ ਹੀ ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਹੁੰਦੀ।
ਬਿਲਕੁਲ ਜੀ। ਸਿੰਘ ਸਾਹਿਬ, ਆਪਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਪੰਥ ਜਿਹੜਾ ਬੁੱਢਾ ਦਲ ਆ, ਉਹਦੀ ਸ਼ੁਰੂਆਤ ਕਿੱਥੋਂ ਹੋਈ ਤੇ ਉਹਦਾ ਇਤਿਹਾਸ ਕੀ ਸੀਗਾ?
ਇਹ ਜਿਹੜਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਹੈ, ਇਹਦੀ ਸ਼ੁਰੂਆਤ ਹੁੰਦੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ।
ਜੀ।
ਗੁਰੂ ਨਾਨਕ ਸਾਹਿਬ ਮਹਾਰਾਜ ਖਾਲਸੇ ਪੰਥ ਦੇ ਬਾਨੀ ਹੋਏ ਆ, ਜਿਹਨੂੰ ਆਪਾਂ ਪਹਿਲਾਂ ਸਿੱਖ ਕਹਿ ਦਿੰਦੇ ਸੀ। ਤੇ ਕਈਆਂ ਨੂੰ ਇਹ ਬੜਾ ਭੁਲੇਖਾ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਸ਼ਸਤਰ ਨਹੀਂ ਰੱਖਦੇ ਆਹ ਸਲੋਤਰ ਹਮੇਸ਼ਾ ਅਨੇਕਾਂ ਫੋਟੋਆਂ ਦੇ ਵਿੱਚ ਗੁਰੂ ਸਾਹਿਬ ਦੇ ਹੱਥ 'ਚ ਹੁੰਦਾ ਸੀ ਤੇ ਡੰਡਾ ਸਭ ਤੋਂ ਵੱਡਾ ਹਥਿਆਰ ਮੰਨਿਆ ਜਾਂਦਾ ਹੈ ਜੀ।
ਜੀ। ਬਿਲਕੁਲ
ਤੇ ਉੱਥੋਂ ਹੀ ਇਹ ਸਾਰਾ ਪੰਥ ਚੱਲਿਆ। ਫਿਰ ਅੱਗੇ ਆ ਕੇ ਜਦੋਂ ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਗਏ ਆ ਉੱਥੇ ਜਦੋਂ ਬਹੁਤਾ ਸਮਾਂ ਲੱਗ ਗਿਆ ਤਾਂ ਮਾਤਾ ਜੀ ਨੇ ਕਿਹਾ ਵੀ ਹੁਣ ਸਮਾਂ ਬਹੁਤ ਹੋ ਗਿਆ, ਵੀ ਬਾਬਾ ਬੁੱਢਾ ਸਾਹਿਬ ਜੀ ਆਪ ਜੀ ਜਾ ਕੇ ਵੀ ਲੈ ਕੇ ਆਓ ਬਾਬਾ।
ਜੀ,
ਤੇ ਫਿਰ ਬਾਬਾ ਜੀ ਨੇ ਚਿੱਠੀਆਂ ਪਾਈਆਂ ਬਾਬਾ ਬੁੱਢਾ ਸਾਹਿਬ ਜੀ ਨੇ ਵੀ ਜਿਹੜਾ ਵੀ ਕੋਈ ਸਿੱਖ ਜਿਹਦੇ ਕੋਲੇ ਕੋਈ ਗੰਡਾਸਾ ਹੈ, ਕੋਈ ਹੋਰ ਸ਼ਸਤਰ ਹੈ, ਕੋਈ ਭਾਲਾ ਹੈ, ਬਰਛਾ, ਢਾਲ, ਜੋ ਵੀ ਹੈ ਉਹ ਸ਼ਸਤਰ ਆਪ ਜੀ ਲੈ ਕੇ ਆਓ, ਆਪਾਂ ਗਵਾਲੀਅਰ ਜਾਣਾ ਹੈ, ਮਹਾਰਾਜ ਨੂੰ ਲੈ ਕੇ ਆਉਣਾ, ਤੇ ਜੇ ਤੇ ਉਹ ਸ਼ਾਂਤੀਪੂਰਵਕ ਆ ਗਏ ਤਾਂ ਠੀਕ ਹੈ, ਨਹੀਂ ਆਪਾਂ ਜੰਗ ਕਰਕੇ ਲਿਆਵਾਂਗੇ ਤੇ ਫਿਰ ਉੱਥੇ ਮਹਾਰਾਜ ਬਹੁਤ ਤਗੜੀ ਸੈਨਾ ਲੈ ਕੇ ਉੱਥੇ ਗਏ ਆ ਬਾਬਾ ਬੁੱਢਾ ਸਾਹਿਬ ਜੀ।
ਜੀ, ਜੀ।
ਜਦੋਂ ਬਾਬਾ ਬੁੱਢਾ ਸਾਹਿਬ ਜੀ ਉੱਥੇ ਗਏ ਆ ਤੇ ਉਹ ਉੱਧਰੋਂ ਪਹਿਲਾਂ ਹੀ ਇਹ ਕੰਮ ਹੋ ਚੁੱਕਿਆ ਸੀਗਾ ਕਿਉਂਕਿ ਸਿੰਘ ਉਹਨਾਂ ਦੀ ਛਾਤੀ ਤੇ ਚੜ੍ਹ ਜਾਂਦੇ ਸੀ ਸ਼ੇਰ ਬਣ ਕੇ।
ਜੀ, ਬਿਲਕੁਲ।
ਤੇ ਉੱਥੇ ਫਿਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਦੇਖਿਆ ਵੀ ਤੁਸੀਂ ਇੰਨੀ ਫੌਜ ਇਕੱਠੀ ਕਰਕੇ ਲੈ ਕੇ ਆਏ ਹੋ, ਤੇ ਬੜੇ ਪ੍ਰਸੰਨ ਹੋਏ, ਕਿਉਂਕਿ ਮੀਰੀ ਪੀਰੀ ਦੇ ਮਾਲਕ ਸੀ ਮਹਾਰਾਜ।
ਬਿਲਕੁਲ।
ਤੇ ਆਪਾਂ ਹੁਣ ਇਹ ਦਿਹਾੜੇ ਚੱਲ ਰਹੇ ਆ, ਪੰਜਵੇਂ ਪਾਤਸ਼ਾਹ ਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਜਿਹੜੇ ਆ, ਉਹਨਾਂ ਦਾ ਆਪਾਂ ਸ਼ਹੀਦੀ ਦਿਹਾੜਾ ਮਨਾਉਣਾ।
ਜੀ ਜੀ
ਤੇ ਫਿਰ ਉਹ ਤੋਂ ਬਾਅਦ ਮਹਾਰਾਜ ਨੇ ਇਹੀ ਛੇਵੇਂ ਪਾਤਸ਼ਾਹ ਨੂੰ ਇਹ ਬਚਨ ਕਰੇ ਸੀਗੇ ਵੀ ਹੁਣ ਜੇ ਮਾਲਾ ਫੇਰਨੀ ਹੈ, ਧਰਮ ਰੱਖਣਾ ਤੇ ਸਾਨੂੰ ਆਪਣਾ ਰਾਜ ਵੀ ਕਾਇਮ ਕਰਨਾ ਪਏਗਾ ਸਾਨੂੰ ਆਪਣਾ ਤਖਤ ਵੀ ਕਾਇਮ ਕਰਨਾ ਪਏਗਾ, ਕਿਉਂਕਿ ਮਹਾਰਾਜ ਨੇ ਬੜੀ ਇੰਤਹਾ ਕਰਕੇ ਦਿਖਾਈ ਹੈ ਸਹਿਨ ਸ਼ਕਤੀ ਦੀ।
ਜੀ, ਸੰਤ ਤੇ ਸਿਪਾਹੀ ਦਾ ਜਿਹੜਾ ਸਿਧਾਂਤ ਮਹਾਰਾਜ ਤੋਂ।
ਹਾਂ, ਤੱਤੀ ਤਵੀ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਬੈਠੇ ਆ, ਇੰਨਾ ਕੋਈ ਨਹੀਂ ਕਰ ਸਕਦਾ।
ਜੀ,
ਉਹ ਤੋਂ ਬਾਅਦ ਫਿਰ ਮਹਾਰਾਜ ਨੇ ਹੁਕਮ ਕਰਿਆ ਵੀ ਹੁਣ ਜਿਹੜਾ ਕਲਯੁਗ ਹੈ ਇਹਦੇ ਵਿੱਚ ਜੇ ਧਰਮ ਨੂੰ ਚਲਾਉਣਾ ਤੁਸੀਂ ਤੇ ਫਿਰ ਤੁਹਾਨੂੰ ਹੁਣ ਸ਼ਸਤਰਧਾਰੀ ਵੀ ਹੋਣਾ ਪਏਗਾ, ਸ਼ਸਤਰਬੰਦ ਹੋਣਾ ਪਏਗਾ, ਜਥੇਬੰਦ ਹੋਣਾ ਪਏਗਾ ਤੁਹਾਨੂੰ।
ਜੀ,
ਤਾਂ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦੀਆਂ ਕਿਰਪਾਨਾਂ ਧਾਰੀਆਂ। ਤੁਹਾਡਾ ਸਵਾਲ ਸੀ ਵੀ ਇਹ ਬੁੱਢਾ ਦਲ ਕਿੱਥੋਂ ਚੱਲਿਆ ਫਿਰ ਉਦੋਂ ਗਵਾਲੀਅਰ ਦੇ ਕਿਲ੍ਹੇ ਤੋਂ ਜਦੋਂ ਬਾਹਰ ਆਏ ਆ, ਬਾਬਾ ਬੁੱਢਾ ਸਾਹਿਬ ਨੂੰ ਮਿਲਿਆ, ਸਾਰੇ ਸੈਨਾ ਨੂੰ ਸਿੰਘਾਂ ਨੂੰ ਵੇਖ ਕੇ, ਤਿਆਰ ਬਰ ਤਿਆਰ ਵੇਖ ਕੇ ਮਹਾਰਾਜ ਬੜੇ ਪ੍ਰਸੰਨ ਖੁਸ਼ ਹੋਏ।
ਜੀ।
ਫਿਰ ਉਦੋਂ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਵਰ ਦਿੱਤਾ ਵੀ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਇਹ ਸੰਸਾਰ ਦੇ ਵਿੱਚ ਤੁਹਾਡੇ ਨਾਂ ਤੇ
ਜੀ ਜੀ
ਇੱਕ ਪੰਥ ਚੱਲੇਗਾ, ਜਦੋਂ ਤੱਕ ਸੰਸਾਰ ਰਹੇਗਾ ਉਦੋਂ ਤੱਕ ਇਹ ਪੰਥ ਜੁਗੋ ਜੁਗ ਅਟਲ ਰਹੇਗਾ। ਗੁਰੂ ਗ੍ਰੰਥ ਤੇ ਗੁਰੂ ਪੰਥ ਇਹ ਜੁਗੋ ਜੁਗ ਅਟਲ ਨੇ।
ਜੀ।
ਤੇ ਉੱਥੋਂ ਫਿਰ ਬੁੱਢੇ ਦਲ ਦੀ ਇਹ ਸ਼ਾਖਾ ਜਿਹੜੀ ਆਪਣੇ ਬੁੱਢਾ ਦਲ ਹੈ, ਇਹ ਫਿਰ ਉੱਥੋਂ ਆਰੰਭ ਹੋਇਆ। ਇੱਕ ਵਾਰ ਮਿਲਿਆ ਬਾਬਾ ਫਤਿਹ ਸਿੰਘ ਜੀ ਨੂੰ। ਬਾਬਾ ਫਤਿਹ ਸਿੰਘ ਜੀ ਨੂੰ ਜਦੋਂ ਮਹਾਂਕਾਲ ਦਾ ਸਰੂਪ ਧਾਰਿਆ ਆਪਣਾ ਕੇਸਗੜ੍ਹ ਸਾਹਿਬ ਦੇ ਨਾਲ ਤੁਹਾਨੂੰ ਪੂਰਾ ਕਿਤੇ ਵੀ ਪੂਰੇ ਪੰਜਾਬ 'ਚ ਕੀ ਪੂਰੇ ਵਰਲਡ ਦੇ ਵਿੱਚ ਦਮਾਲਗੜ੍ਹ ਨਾਮ ਦੇ ਗੁਰਦੁਆਰਾ ਸਾਹਿਬ ਦਾ ਕਿਤੇ ਦਰਸ਼ਨ ਨਹੀਂ ਹੋਣੇ।
ਜੀ।
ਉਹ ਕੇਵਲ ਤੇ ਕੇਵਲ ਕੇਸਗੜ੍ਹ ਸਾਹਿਬ ਹੈ।
ਕੇਸਗੜ੍ਹ ਸਾਹਿਬ।
ਉੱਥੇ ਉਹ ਸ਼ਾਹੀ ਪੁਸ਼ਾਕ ਜਿਹੜੀ ਮਹਾਰਾਜ ਦੀ ਹੈ, ਜਿਹੜੀ ਅਕਾਲ ਪੁਰਖ ਪਰਮੇਸ਼ਰ ਨੇ ਭੇਜੀ ਹੈ ਬਾਬੇ ਫਤਿਹ ਸਿੰਘ ਜੀ ਦੇ ਲਈ ਉਹ ਆਪੇ ਆਈ ਹੈ ਸੱਚਖੰਡ ਚੋਂ, ਦਰਗਾਹ ਚੋਂ ਆਈ ਹੈ ਉੱਥੋਂ, ਹਨਾ।
ਜੀ।
ਫਿਰ ਬਾਬੇ ਫਤਿਹ ਸਿੰਘ ਜੀ ਫਿਰ ਤਿਆਰ ਬਰ ਤਿਆਰ ਹੋਏ।
ਜੀ।
ਫਿਰ ਜਦੋਂ ਬਾਬੇ ਫਤਿਹ ਸਿੰਘ ਜੀ ਜਾ ਰਹੇ ਸੀਗੇ, ਕੇਸਗੜ੍ਹ ਮਹਾਰਾਜ ਦੇ ਸਾਹਮਣੇ ਸਨਮੁਖ ਹੋਏ ਹੈ, ਤਾਂ ਫਿਰ ਉੱਥੇ ਇਹ ਬਚਨ ਹੋਇਆ ਵੀ ਬਾਬਾ ਫਤਿਹ ਸਿੰਘ ਜੀ ਕੇ ਜਥੇ ਸਿੰਘ ਜੀ, ਵੀ ਤੁਹਾਡੇ ਨਾਂ ਦਾ ਇਹ ਪੰਥ ਚੱਲੇਗਾ।
ਜੀ,
ਤੇ ਇਹ ਮਹਾਰਾਜ, ਮੈਂ ਇੱਥੇ ਇਹ ਵੀ ਬੇਨਤੀ ਕਰ ਦਿੰਦਾ ਵੀ ਕੋਈ ਕਮੇਟੀ ਕਮੂਟੀ ਨਹੀਂ ਮਹਾਰਾਜ ਨੇ ਬਣਾਈ ਹੈਗੀ। ਜਿਹੜੇ ਅੱਜ ਲੋਕ ਆ ਕਮੇਟੀਆਂ ਕਮੂਟੀਆਂ ਵਾਲਿਆਂ ਪਿੱਛੇ ਜਾਂ ਛੈਣੇ ਵਾਲਿਆਂ ਪਿੱਛੇ ਲੱਗੇ ਫਿਰਦੇ ਆ, ਇਹ ਮਹਾਰਾਜ ਨੇ ਪੰਥ ਸਾਜਿਆ ਨਿਹੰਗ ਸਿੰਘ ਬਣਾਏ ਹੈ ਜੀ।
ਜੀ,
ਤੇ ਇਹ ਮਹਾਰਾਜ ਨੇ ਇੱਥੇ ਤੱਕ ਕਿਹਾ, ਜੇ ਆਪਾਂ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੀਏ, ਮਹਾਰਾਜ ਕਹਿੰਦੇ ਜਿਨ ਕੀ ਸਾਜਨਾ ਹਮ ਕਰੀ ਨਿਜ ਹਾਥਨ ਕੇ ਸਾਥ, ਤਿਨ ਕੀ ਸਮਸਰ ਜੋ ਕਰੇ ਸੜ ਜਾਏ ਕੁਲ ਸਾਠ।
ਜੀ,
ਉਹਨਾਂ ਕੁਲਾਂ ਦੇ ਕੁਲਾਂ ਨਾਸ ਹੋ ਜਾਣਗੀਆਂ। ਸੋ ਬਣਦੇ ਬੜੇ ਫਿਰਦੇ ਆ, ਪਰ ਮੁੱਢ ਜਿਹੜਾ ਉਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਹੀ ਹੈ।
ਜੀ। ਉਹ ਹੁਣ ਆਪਾਂ ਜਿਹੜੀ ਗੱਲ ਕਰਦੇ ਹਾਂ ਕਿ ਜਿਹੜੇ ਹੁਣ ਆਉਣ ਵਾਲੇ ਦਿਨ ਹੈਗੇ ਆ, ਉੱਥੇ ਸਰਹੰਦ ਫਤਿਹ ਦਿਵਸ ਦੇ ਨਾਲ ਨਾਲ ਜਿਹੜੇ ਮਨਾਏ ਜਾਣੇ ਆ।
ਹਾਂਜੀ।
ਆਪਾਂ ਹੁਣ ਜਿਹੜੀ ਸ਼ੁਰੂਆਤ ਕਰਦੇ ਹਾਂ ਕਿ ਜਿਹੜੇ ਮਾਧੋ ਦਾਸ ਵੈਰਾਗੀ ਸੀਗੇ, ਜਿਹਨਾਂ ਨੂੰ ਬੰਦਾ ਸਿੰਘ ਬਹਾਦਰ ਵੀ ਕਿਹਾ ਜਾਂਦਾ, ਮਾਧੋ ਦਾਸ ਵੈਰਾਗੀ ਤੋਂ ਬੰਦਾ ਸਿੰਘ ਬਹਾਦਰ ਦਾ ਸਫ਼ਰ ਕਿਵੇਂ ਦਾ ਸੀਗਾ?
ਹਾਂਜੀ। ਬੰਦਾ ਸਿੰਘ ਬਹਾਦਰ ਜਿਹੜੇ ਮਾਧੋ ਦਾਸ ਵੈਰਾਗੀ ਸੀ, ਬੜੇ ਜਪੀ ਤਪੀ ਹਟੀ ਸੀਗੇ। ਇੱਥੇ ਤੱਕ ਬਚਨ ਆਉਂਦੇ ਆ ਵੀ 52 ਵੀਰ ਉਹਨਾਂ ਨੇ ਆਪਣੇ ਕਾਬੂ ਕੀਤੇ ਹੋਏ ਸੀ ਜਪ ਤਪ ਕਰਕੇ, ਕਿਉਂਕਿ ਹਰ ਦੇਵੀ ਦੇਵਤੇ ਦਾ ਮੰਤਰ ਹੈ, ਜੇ ਉਹ ਮੰਤਰ ਸਿੱਧ ਕਰ ਲਓ ਤੇ ਉਹ ਫਿਰ ਉਹਦਾ ਕਹਿਣਾ ਮੰਨਣ ਲੱਗ ਜਾਂਦਾ।
ਜੀ।
ਤੇ ਉਹ ਬਹੁਤ ਹਟੀ ਤਪੀ ਸੀਗੇ ਤੇ ਉਹ ਗੋਦਾਵਰੀ ਦੇ ਕੰਢੇ ਤੇ ਤਪ ਕਰਿਆ ਕਰਦੇ ਸੀ।
ਠੀਕ ਹੈ ਜੀ।
ਤੇ ਜਿੱਥੇ ਦਾਦੂ ਜੀ ਦਾ ਦੁਆਰਾ ਹੈ, ਜਦੋਂ ਮਹਾਰਾਜ ਉੱਥੇ ਗਏ ਆ, ਮਹਾਰਾਜ ਨੇ ਪੜਾਅ ਲਾਇਆ, ਉਹਨੇ ਆ ਕੇ ਮਹਾਰਾਜ ਦੀ ਬੜੇ ਸੇਵਾ ਭਾਵਨਾ ਨਾਲ ਮਹਾਰਾਜ ਦੇ ਚਰਨ ਪਰਸੇ ਆ ਵੀ ਮਹਾਰਾਜ ਮੇਰੇ ਡੇਰੇ ਦੇ ਵਿੱਚ ਆਪ ਜੀ ਆਓ। ਜਦੋਂ ਉੱਥੇ ਦਾਦੂ ਦੁਆਰੇ ਫਿਰ ਸਾਰੀ ਮਹਾਰਾਜ ਦੇ ਨਾਲ ਬਚਨ ਬਿਲਾਸ ਹੋਏ ਹੈ ਤਾਂ ਉਹ ਮਹਾਰਾਜ ਨੂੰ ਉਹਨਾਂ ਦਾਦੂ ਜੀ ਜਿਹੜੇ ਉਸ ਟਾਈਮ ਉੱਥੇ ਮਹੰਤ ਸੀਗੇ, ਉਹਨਾਂ ਨੇ ਬੇਨਤੀ ਕੀਤੀ ਵੀ ਮਹਾਰਾਜ ਆਪ ਜੀ ਹੁਣ ਇੱਧਰ ਨੂੰ ਚੱਲਿਓ, ਵੀ ਆਪ ਜੀ ਉੱਥੇ ਨਾ ਇੱਕ ਸਾਧ ਹੈ ਵੀ ਉਹ ਨਾ ਉੱਥੇ ਪਹਿਲਾਂ ਤਾਂ ਬੜੇ ਕਿਸੇ ਨੂੰ ਬਿਠਾ ਲੈਂਦਾ ਪਲੰਗ ਦੇ ਉੱਪਰ, ਤੇ ਫਿਰ ਆਪਣੀਆਂ ਰਿੱਧੀਆਂ ਸਿੱਧੀਆਂ ਦੇ ਨਾਲ ਉਹ ਮਤਲਬ ਜੇ ਨਾ ਜ਼ੋਰ ਹੋਵੇ ਉਹਦਾ ਤੇ ਪਲੰਗ ਮੁੱਧਾ ਮਾਰ ਕੇ ਨਾ ਫਿਰ ਖਿੜਖੜਾ ਕੇ ਹੱਸਦਾ।
ਜੀ, ਜੀ, ਜੀ,
ਤੇ ਮਤਲਬ ਹਰੇਕ ਕੋਈ ਇੰਨਾ ਪਹੁੰਚਿਆ ਹੋਇਆ ਨਹੀਂ ਹੁੰਦਾ, ਹਨਾ, ਹਰ ਦੀ ਆਪਣੀ ਆਪਣੀ ਕਮਾਈ ਹੈ, ਸਾਧਨ ਹੈ। ਤੇ ਵੀ ਮਹਾਰਾਜ ਤੁਸੀਂ ਉੱਥੇ ਨਾ ਜਾਇਓ, ਬੜੀ ਬੇਪਤੀ ਕਰਦਾ।
ਜੀ।
ਮਹਾਰਾਜ ਕਹਿੰਦੇ ਵੀ ਪਹਿਲਾਂ ਅਸੀਂ ਜਾਂਦੇ ਨਾ ਜਾਂਦੇ, ਵੀ ਹੁਣ ਉਹਨੂੰ ਜਾਵਾਂਗੇ ਤੇ ਬੰਦਾ ਬਣਾ ਦਿਆਂਗੇ।
ਠੀਕ ਹੈ ਜੀ।
ਮਹਾਰਾਜ ਨੇ ਬਚਨ ਕਰੇ ਵੀ ਅਸੀਂ ਇੱਥੇ ਜਾਵਾਂਗੇ ਤੇ ਨਾਲੇ ਇਹਨੂੰ ਬੰਦਾ ਬਣਾ ਦਿਆਂਗੇ ਸਾਧ ਨੂੰ ਹੁਣ। ਤੇ ਕਿਉਂਕਿ ਮਹਾਰਾਜ ਦੀ ਡਿਊਟੀ ਅਕਾਲ ਪੁਰਖ ਪਰਮੇਸ਼ਰ ਨੇ ਇਹੀ ਲਾਈ ਹੈ ਵੀ ਧਰਮ ਨੂੰ ਫੈਲਾਉਣਾ, ਇਸ ਸੰਸਾਰ ਦੇ ਵਿੱਚ ਧਰਮ ਦਾ ਪ੍ਰਚਾਰ ਕਰਨਾ। ਜਦੋਂ ਆਪ ਬਚਿੱਤਰ ਨਾਟਕ ਦੀ ਬਾਣੀ ਪੜ੍ਹੋਗੇ ਨਾ ਉਹਦੇ ਵਿੱਚ ਫਿਰ ਬਚਿੱਤਰ ਨਾਟਕ ਦੇ ਵਿੱਚ ਮਹਾਰਾਜ ਇਹ ਸਾਰਾ ਬਚਨ ਸਾਰਾ ਖੋਲ ਕੇ ਦੱਸਦੇ ਆ ਵੀ ਮਹਾਰਾਜ ਨੇ ਮੈਨੂੰ ਬੁਲਾਇਆ ਆਪਣੇ ਕੋਲੇ, ਆਪਣਾ ਸੁੱਤ ਕਹਿ ਮੋਹਿ ਨਿਵਾਜਾ, ਧਰਮ ਪਰ ਕਰਨੇ ਕਰਵੇ ਕੋ ਸਾਜਾ।
ਜੀ,
ਉਹ ਸਾਰਾ ਬਚਨ ਫਿਰ ਚੱਲਦਾ ਉੱਥੇ ਤੇ ਮਹਾਰਾਜ ਨੇ ਫਿਰ ਉਹ ਉੱਥੇ ਜਦੋਂ ਦਾਦੂ ਦੁਆਰੇ ਤੋਂ ਫਿਰ ਮਹਾਰਾਜ ਚਾਲਾ ਮਾਰਿਆ, ਫਿਰ ਅੱਗੇ ਆ ਗਏ।
ਜੀ।
ਜਦੋਂ ਉੱਥੇ ਇਹਦਾ ਇੱਕ ਬਹੁਤ ਸੁੰਦਰ ਬਗੀਚਾ ਡੇਰਾ ਬਣਾਇਆ ਹੋਇਆ ਸੀਗਾ ਤੇ ਉਹ ਪਲੰਗ ਸਜਿਆ ਧਜਿਆ ਲੱਗਿਆ ਹੋਇਆ ਸੀ ਉਸੇ ਤਰ੍ਹਾਂ। ਤੇ ਮਹਾਰਾਜ ਜਾ ਕੇ ਉੱਥੇ ਜਾ ਕੇ ਬਹਿ ਗਏ ਆ। ਤੇ ਮਹਾਰਾਜ ਨੇ ਆਪਣੇ ਤੀਰ ਚਾਰੋਂ ਖੁੰਝਿਆਂ ਦੇ ਵਿੱਚ ਰੱਖਤੇ ਤੇ ਸਿੰਘਾਂ ਨੂੰ ਕਿਹਾ ਵੀ ਜਿੰਨੇ ਇੱਥੇ ਆ ਆਪਣੇ ਹੈਗੇ ਆ, ਉਹ ਝਟਕ ਕੇ ਬੱਕਰੇ ਮਹਾਰਾਜ ਨੇ ਡਲੇ ਮਹਾਪ੍ਰਸਾਦ ਜਿਹਨੂੰ ਕਹਿੰਦੇ ਨਿਹੰਗ ਸਿੰਘ, ਉਹ ਤਿਆਰ ਕਰਤੇ। ਉਹ ਜਿਹੜੇ ਸੀਗੇ ਉਹਨਾਂ ਦੀ ਮੁਕਤੀ ਹੋਈ ਹੈ। ਉਹ ਜਿਹੜੇ ਬੱਕਰੇ ਸੀ ਉੱਥੇ ਕਿਸੇ ਨੂੰ ਬੱਕਰਾ ਬਣਾਇਆ, ਕਿਸੇ ਨੂੰ ਕੁਝ ਬਣਾਇਆ ਆਪਣੀ ਰਿੱਧੀਆਂ ਸਿੱਧੀਆਂ ਦੇ ਨਾਲ।
ਬਿਲਕੁਲ।
ਤੇ ਫਿਰ ਇਹਦੇ ਜਿਹੜੇ ਉੱਥੇ ਇਹਦੇ ਚੇਲੇ ਸੀਗੇ, ਜਦੋਂ ਇਹ ਤਾਂ ਤਪ ਕਰ ਰਹੇ ਸੀਗੇ ਬਾਬਾ ਬੰਦਾ ਸਿੰਘ ਬਹਾਦਰ ਦਾ, ਮਾਧੋ ਦਾਸ ਬੈਰਾਗੀ, ਉੱਥੇ ਫਿਰ ਇਹਦਾ ਚੇਲਾ ਗਿਆ ਇੱਕ ਜਾ ਕੇ, ਉਹ ਕਿਹਾ ਵੀ ਜੀ ਸੰਤ ਜੀ, ਵੀ ਤੁਸੀਂ ਤਾਂ ਉਰੇ ਤਪ ਕਰੀ ਜਾਂਦੇ ਹੋ, ਤੁਹਾਡਾ ਡੇਰਾ ਲੁੱਟ ਗਿਆ ਸਾਰਾ, ਜਿੱਥੇ ਤੁਸੀਂ ਇੰਨੀ ਪਵਿੱਤਰਤਾ ਰੱਖਦੇ ਉੱਥੇ ਖੂਨ ਹੀ ਖੂਨ ਕਰਤਾ, ਕੌਣ ਆ ਗਿਆ? ਤੇ ਸਿੰਘਾਂ ਨੇ ਉੱਥੇ ਸਾਰਾ ਫਿਰ ਤਿਆਰ ਕਰ ਲਿਆ ਲੰਗਰ ਪ੍ਰਸ਼ਾਦਾ।
ਜੀ।
ਤੇ ਇਹਨੇ ਫਿਰ ਆਪਣੀ ਸ਼ਕਤੀ ਦੇ ਨਾਲ ਵੇਖਿਆ ਜਦੋਂ, ਤੇ ਇਹਨੇ ਫਿਰ ਸਭ ਤੋਂ ਪਹਿਲਾਂ ਉੱਥੇ ਕਾਲੀ ਦੇਵੀ ਨੂੰ ਭੇਜਿਆ, ਫਿਰ ਦੁਰਗਾ ਨੂੰ ਭੇਜਿਆ, ਫਿਰ ਭੈਰੋਂ ਨੂੰ ਭੇਜਿਆ, ਫਿਰ ਹਨੂਮਾਨ ਨੂੰ ਭੇਜਿਆ। ਤੇ ਉਹ 52 ਵੀਰਾਂ ਦੇ ਨਾਮ ਹੁਣ ਦੱਸਣੇ ਆ, ਉਹ 52 ਦੇ 52 ਭੇਜੇ ਨੇ। ਔਰ ਅਲੌਕਿਕ ਸ਼ਕਤੀਆਂ ਬੜੀਆਂ ਭੇਜੀਆਂ। ਪਰ ਹੁਣ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਮੂਹਰੇ ਜਿੱਥੋਂ ਸਾਰਾ ਕੁਝ ਉਪਜਦਾ ਹੈ, ਉਹਦੇ ਮੂਹਰੇ ਕਿਹਦੀ ਚੱਲੇ?
ਬਿਲਕੁਲ,
ਤੇ ਉਹ ਸਾਰੇ ਮੁੜ ਆਣ। ਉਹ ਕਹਿੰਦੇ, ਉਹ ਜਾ ਪੁੱਛਦਾ ਵੀ ਤੁਸੀਂ ਅੱਜ ਤੱਕ ਤਾਂ ਮੁੜੇ ਨਹੀਂ ਗਏ ਖਾਲੀ, ਵੀ ਹੁਣ ਕਿਵੇਂ ਮੁੜੋ? ਉਹ ਕਹਿੰਦੇ ਵੀ ਉਹਨਾਂ ਦਾ ਤੇਜ ਪ੍ਰਤਾਪ ਹੀ ਇਹੋ ਜਿਹਾ ਵੀ ਜਦੋਂ ਅਸੀਂ ਉਹਨਾਂ ਕੰਨੀ ਜਾਂਦੇ ਹਾਂ, ਸਾਡਾ ਜਿਹੜਾ ਇਹ ਦਿਵਿਆ ਜੋਤੀ ਦਾ ਸਰੀਰ ਹੈ ਨਾ, ਦੇਵਤਿਆਂ ਦਾ ਦਿਵਿਆ ਜੋਤੀ ਦਾ ਸਰੀਰ ਹੁੰਦਾ, ਜਿਵੇਂ ਆਪਣਾ ਪੰਜ ਭੂਤਕ ਸਰੀਰ ਹੈ, ਵੀ ਉਹ ਸੜਦਾ ਹੈ, ਉਹਨਾਂ ਦੇ ਸੇਕ ਨਾਲ ਸਾਨੂੰ ਅੱਗ ਲੱਗਦੀ ਹੈ, ਤਾਂ ਅਸੀਂ ਭੱਜੇ ਆਉਂਦੇ ਹਾਂ ਉੱਥੋਂ। ਤੇ ਇਹ ਫਿਰ ਉੱਥੇ ਫਿਰ ਆਪ ਗਿਆ, ਫਿਰ ਜਦੋਂ ਜਾ ਕੇ ਸਨਮੁਖ ਹੋਇਆ, ਮੈਂ ਸੰਖੇਪ ਦੇ ਵਿੱਚ ਦੱਸ ਰਿਹਾ, ਬਹੁਤ ਵੱਡੀ ਕਥਾ। ਤੇ ਉਹ ਫਿਰ ਸਨਮੁਖ ਹੋਇਆ ਜਦੋਂ ਮਹਾਰਾਜ ਦੇ, ਇਹਨੇ ਬੜਾ ਜ਼ੋਰ ਲਾਇਆ, ਬੜੀਆਂ ਹੋਰ ਸ਼ਕਤੀਆਂ ਛੱਡੀਆਂ ਪਰ ਉਹ ਇੱਕ ਰੱਤੀ ਵੀ ਨਹੀਂ ਹਿੱਲਿਆ।
ਜੀ,
ਜਿਹੜਾ ਪਲੰਗ ਸੀ ਮਹਾਰਾਜ ਦਾ, ਉਹ ਰੱਤੀ ਵੀ ਨਹੀਂ ਹਿੱਲਿਆ। ਤੇ ਫਿਰ ਇਹ ਢਹਿ ਪਿਆ।
ਫਿਰ ਇਹ ਅੰਤਰਾਤਮੇ ਨੇ ਦੇਖਿਆ ਵੀ ਇਹ ਤਾਂ ਫਿਰ ਵੀ ਅਕਾਲ ਪੁਰਖ ਪਰਮੇਸ਼ਰ ਦੀ ਆਪਣੀ ਉਹ ਜੋਤ ਹੈ, ਹਾਂ, ਤੇ ਫਿਰ ਉੱਥੇ ਫਿਰ ਜੀ ਇਹ ਢਹਿ ਕੇ ਫਿਰ ਇਹਨੇ ਕਿਹਾ, ਮਹਾਰਾਜ ਮੈਂ ਅੱਜ ਤੋਂ ਤੁਹਾਡਾ ਹੋ ਗਿਆ, ਤੁਹਾਡਾ ਬੰਦਾ ਮੈਂ।
ਖੁਦ ਖੁਦਾਈ ਨੇ। ਜੀ।
ਤੇ ਮਹਾਰਾਜ ਕਹਿੰਦੇ ਤੈਨੂੰ ਬੰਦਾ ਹੀ ਬਣਾਉਣ ਆਏ ਸੀਗੇ। ਤੇ ਫਿਰ ਮਹਾਰਾਜ ਨੇ ਇਹਨੂੰ ਬੁੱਢੇ ਦਲ ਦਾ ਅੰਮ੍ਰਿਤ ਛਕਾ ਕੇ, ਤੇ ਮੈਂ ਅੰਮ੍ਰਿਤ ਤੁਹਾਨੂੰ ਦੱਸ ਰਿਹਾ ਵੀ ਬੁੱਢੇ ਦਲ ਦਾ, ਕਿਉਂਕਿ ਪਹਿਲਾਂ ਜਿਹੜੀ ਅਥਾਰਟੀ ਸੀ ਬੁੱਢੇ ਦਲ ਕੋਲ ਹੀ ਸੀ।
ਜੀ।
ਆਹ ਹੁਣ ਜਿਹੜਾ ਕਰੀ ਜਾਂਦੇ ਆ ਵੀ ਪਹਿਲਾਂ ਦਾਸ ਨੂੰ ਦੇਸਾਂ ਵਿਦੇਸਾਂ ਦੇ ਵਿੱਚ ਮੌਕਾ ਮਿਲਦਾ ਜਾਣ ਦਾ ਤੇ ਉਹ ਪੰਜ ਪਿਆਰੇ ਬਣਾ ਲੈਂਦੇ ਆ, ਮੁੜ ਕੇ ਉਹ ਪੈਂਟਾਂ ਕਮੀਜ਼ਾਂ ਪਾ ਕੇ ਵਿਦੇਸ਼ਾਂ 'ਚ ਦੇਖਿਆ ਵੀ ਉਹ ਸਟੋਰਾਂ 'ਤੇ ਨੌਕਰੀ ਕਰਦੇ ਫਿਰਦੇ ਆ, ਹਨਾ।
ਜੀ,
ਤੇ ਇਸ ਤਰ੍ਹਾਂ ਨਹੀਂ ਹੈ, ਬੁੱਢੇ ਦਲ ਦੀ ਬੜੀ ਵੱਡੀ ਕਮਾਈ ਹੈ, ਸਿੰਘਾਂ ਦੀ ਬੜੀ ਵੱਡੀ ਕਮਾਈ ਹੁੰਦੀ ਹੈ, ਹੋਰ ਹੈ।
ਜੀ।
ਉਹ ਫਿਰ ਅੰਮ੍ਰਿਤ ਛਕਾਉਣ ਦੇ ਯੋਗ ਹੁੰਦੇ ਆ, ਜਿਨ੍ਹਾਂ ਦਾ ਆਪਣਾ ਜੀਵਨ ਹੋਵੇ, ਜਪ ਤਪ ਹੋਵੇ।
ਜੀ।
ਜਿਵੇਂ ਹੁਣ ਭਿੰਡਰੀ ਹੈ, ਜਿੱਥੇ ਸੰਤ ਗਿਆਨੀ ਮੋਹਨ ਸਿੰਘ ਜੀ ਸੀਗੇ, ਉਹਨਾਂ ਦਾ ਜੀਵਨ ਬਾਰੇ ਆਪ ਜੀ ਦੇਖੋ, ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਦੇ ਜੀਵਨ ਬਾਰੇ ਦੇਖੋ, ਬਾਬਾ ਸੰਤਾ ਸਿੰਘ ਜੀ ਦਾ ਜੀਵਨ ਦੇਖੋ, ਬਾਬਾ ਖੜਕ ਸਿੰਘ ਜੀ ਦਾ ਜੀਵਨ ਦੇਖੋ, ਬਾਬਾ ਬਹਾਦਰ ਸਿੰਘ ਜੀ ਦਾ ਜੀਵਨ ਦੇਖੋ, ਬਾਬਾ ਸਰਜੀਤ ਸਿੰਘ ਜੀ ਦਾ ਜੀਵਨ ਦੇਖੋ, ਅਨੇਕਾਂ ਹੀ ਇਹੋ ਜਿਹੇ ਹੋਰ ਜਿਵੇਂ ਰਕਬੇ ਵਾਲੇ ਮਹਾਂਪੁਰਸ਼ ਨੇ, ਉਹਨਾਂ ਦਾ ਜੀਵਨ ਦੇਖੋ, ਗਿਆਨੀ ਸੁਰਿੰਦਰ ਸਿੰਘ ਜੀ ਨੇ, ਹੋਰ ਨੇ।
ਜੀ। ਜੀ। ਬਿਲਕੁਲ।
ਬੁੱਢੇ ਦਲ ਦੇ ਵਿੱਚ ਇੱਕ ਤੋਂ ਇੱਕ ਸਿੰਘ ਨੇ ਜਿਹੜੇ ਹਟੀ ਤਪੀ ਜਪੀ ਅੱਜ ਵੀ ਨੇ।
ਜੀ।
ਸੋ ਉਹ ਅੰਮ੍ਰਿਤ ਛਕਾਉਣ ਦੇ ਐਲੀਜੀਬਲ ਨੇ। ਗਿਆਨੀ ਸ਼ਮਸ਼ੇਰ ਸਿੰਘ ਜੀ ਹੋ ਗਏ ਜਿਹੜੇ ਇਸ ਟਾਈਮ ਹੈੱਡ ਗ੍ਰੰਥੀ ਨੇ ਬੁੱਢੇ ਦਲ ਦੇ, ਤੇ ਬਾਬਾ ਮਾਨ ਸਿੰਘ ਜੀ ਹੋ ਗਏ 96 ਕਰੋੜੀ ਸਿੰਘ ਸਾਹਿਬ।
ਜੀ।
ਹੁਣ ਤਾਂ ਹਰੇਕ ਹੀ ਲਾ ਦੇ ਸਿੰਘ ਸਾਹਿਬ, ਇਹ ਖਿਤਾਬ ਹੈ।
ਜੀ।
96 ਕਰੋੜੀ ਫੌਜ ਦੇ ਜਿਹੜੇ ਮੁਖੀ ਹੁੰਦੇ ਨਾ, ਉਹਨਾਂ ਦਾ ਖਿਤਾਬ ਹੈ ਵੀ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ, 96 ਕਰੋੜੀ ਬੁੱਢਾ ਦਲ ਚੱਕਰਵਰਤੀ ਵਹੀਰ।
ਜੀ।
ਇਹ ਸਾਰਾ ਮਤਲਬ ਇਹ ਹੁਣ ਥੋੜਾ ਜਿਹਾ ਬਦਲੀ ਜਾਂਦੇ, ਆਪੋ ਧਾਪ ਪਈ ਹੋਈ ਹੈ, ਇਹਦੇ ਕਰਕੇ ਹੈ।
ਜੀ ਜੀ।
ਫਿਰ ਉੱਥੇ ਬੰਦਾ ਸਿੰਘ ਬਹਾਦਰ ਨੂੰ ਫਿਰ ਮਹਾਰਾਜ ਨੇ ਬੰਦਾ ਬਣਾਇਆ।
ਜੀ।
ਇਹਦਾ ਇੱਕ ਨਾਮ ਹੋਇਆ ਲਛਮਣ ਦਾਸ, ਜਿਹੜਾ ਅੰਮ੍ਰਿਤ ਦਾਸ ਸੀ ਉਹ ਗੁਰਬਖਸ਼ ਸਿੰਘ ਸੀ।
ਜੀ।
ਕਈ ਨਾ
ਇੱਕ ਸਿੰਘ ਸਾਹਿਬ, ਜਿਵੇਂ ਇਤਿਹਾਸ ਦੇ ਵਿੱਚ ਜਿਵੇਂ ਹੁਣ ਤੁਸੀਂ ਦੱਸਿਆ ਕਿ ਭਾਈ ਗੁਰਬਖਸ਼ ਸਿੰਘ ਨਾਮ ਦਿੱਤਾ ਗਿਆ ਮਹਾਰਾਜ ਨੇ, ਫਿਰ ਭਾਈ ਗੁਰਬਖਸ਼ ਸਿੰਘ ਤੋਂ ਬੰਦਾ ਸਿੰਘ ਬਹਾਦਰ ਕਿਵੇਂ ਪ੍ਰਚਲਿਤ ਕਿਵੇਂ ਹੋਏ?
ਇਹ ਬੰਦਾ ਸਿੰਘ ਬਹਾਦਰ ਜਦੋਂ ਇੱਥੇ ਆਏ ਨਾ, ਪਹਿਲਾਂ ਇੱਥੇ ਆ ਘਨੌਰ ਵਾਲੇ ਏਰੀਏ ਦੇ ਵਿੱਚ, ਉੱਥੋਂ ਤੁਰਦੇ ਤੁਰਦੇ, ਤੇ ਉੱਥੇ ਜਦੋਂ ਇਹਨਾਂ ਨੇ ਪਹਿਲਾ ਜੰਗ ਜਿੱਤਿਆ ਉੱਥੇ, ਤੇ ਉੱਥੇ ਫਿਰ ਲੋਕਾਂ ਨੇ ਵੀ ਤੂੰ ਕੌਣ ਹੈ?
ਜੀ। ਜੀ।
ਇਹ ਕਹਿੰਦਾ ਮੈਂ ਗੁਰੂ ਦਾ ਬੰਦਾ।
ਵਾਹਿਗੁਰੂ।
ਤਾਂ ਇਹ ਨਾਂ ਪ੍ਰਚਲਿਤ ਹੋਇਆ ਬੰਦਾ ਸਿੰਘ ਬਹਾਦਰ।
ਜੀ।
ਹਾਂਜੀ।
ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰ ਦਿੱਤੀ, ਗੁਰੂ ਦਾ ਬੰਦਾ ਵੀ ਸੱਜ ਗਿਆ।
ਹਾਂਜੀ। ਹਾਂ, ਪਹਿਲਾਂ ਉੱਥੇ ਟ੍ਰੇਨਿੰਗ ਵੀ ਕਰਾਈ ਸ਼ਸਤਰਾਂ ਦੀ, ਵਸਤਰਾਂ ਦੀ, ਕੁਝ ਸਮਾਂ ਰੱਖ ਕੇ ਬੁੱਢੇ ਦਲ ਦੇ ਵਿੱਚ।
ਜੀ।
ਬੁੱਢੇ ਦਲ ਦੇ ਪਹਿਲੇ ਜਥੇਦਾਰ ਹੋਏ ਬਾਬਾ ਵਿਨੋਦ ਸਿੰਘ ਜੀ। ਉਹ ਪੰਜ ਸਿੰਘ ਮਹਾਰਾਜ ਨੇ ਨਾਲ ਤੋਰੇ ਸੀਗੇ ਤੇ ਇਹਨਾਂ ਨੂੰ ਹੁਕਮ ਵੀ ਕਰਿਆ ਸੀਗਾ ਵੀ ਪੰਜ ਪ੍ਰਮਾਣ ਪੰਜ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ, ਪੰਚੇ ਸੋਹੇ ਦਰ ਰਾਜਨ, ਪੰਚਾਂ ਕਾ ਗੁਰ ਏਕ ਧਿਆਨ।
ਜੀ।
ਵੀ ਪੰਜਾਂ ਦੇ ਅਧੀਨ ਰਹਿਣਾ ਤੁਸੀਂ।
ਤੇ ਫਿਰ ਉੱਥੋਂ ਫਿਰ ਇਹਨਾਂ ਦੀ ਪਹਿਲਾਂ ਟ੍ਰੇਨਿੰਗ ਹੋਈ ਹੈ, ਕਿਉਂਕਿ ਅੱਜ ਜਿਹੜੇ ਭਰਤੀ ਕਰੀ ਜਾਂਦੇ ਨਾ, ਉਹਨਾਂ ਦੀ ਟ੍ਰੇਨਿੰਗ ਨਹੀਂ ਹੁੰਦੀ।
ਜੀ।
ਕਿਸੇ ਵੀ ਫੌਜ ਦੇ ਵਿੱਚ ਤੁਸੀਂ ਭਰਤੀ ਹੋਣਾ, ਕਿਸੇ ਦੇਸ਼ ਦੀ ਹੈ, ਕਿਸੇ ਮੁਲਕ ਦੀ ਹੈ ਨਾ, ਉਹਦੇ ਵਾਸਤੇ ਟ੍ਰੇਨਿੰਗ ਬੜੀ ਜ਼ਰੂਰੀ ਹੈ। ਤੇ ਜਿਨ੍ਹਾਂ ਸਿੰਘਾਂ ਦੀ ਟ੍ਰੇਨਿੰਗ ਹੋਈ ਹੁੰਦੀ ਹੈ, ਪਾਸ ਉਹੀ ਹੁੰਦੇ ਆ, ਬਾਕੀ ਕੱਚੇ ਪਿੱਲੇ ਸਭ ਰਾਹ 'ਚ ਹੀ ਰਹਿ ਜਾਂਦੇ ਆ। ਇਸ ਕਰਕੇ ਪਹਿਲਾਂ ਇਹਨਾਂ ਦੀ ਸ਼ਸਤਰਾਂ ਵਸਤਰਾਂ ਦੀ, ਘੋੜਸਵਾਰੀ ਹੋਰ ਦੀ ਸਾਰੀ ਟ੍ਰੇਨਿੰਗ ਹੋਈ ਉੱਥੇ।
ਜੀ।
ਤੇ ਮਹਾਰਾਜ ਜਿਹਦੇ ਸਿਰ ਤੇ ਹੱਥ ਧਰ ਦੇਣ, ਹਨਾ, ਉਹ ਫਿਰ ਮਿੰਟਾਂ ਸਕਿੰਟਾਂ 'ਚ ਹੀ ਸਾਰਾ ਕੁਝ ਹੋ ਜਾਂਦਾ।
ਬਿਲਕੁਲ।
ਕਿਉਂਕਿ ਉਹ ਆਪਾਂ ਨੂੰ ਸਮਾਂ ਲੱਗਦਾ ਨਾ, ਆਪਾਂ ਨੂੰ ਐ ਕਿ ਕਈ ਬੁੱਧੀਜੀਵੀ ਹੁਣ ਸੋਚਣਗੇ ਵੀ ਇੰਨਾ ਕਿੱਥੇ ਸਮਾਂ ਸੀ, ਪਰ ਜਿਸਕੇ ਹੱਥ ਧਰ ਦਿੰਦੇ ਆ ਪਰਮੇਸ਼ਰ, ਉਹ ਸਵਈਏ 34 ਸਵਈਏ ਚ ਆਉਂਦਾ, ਕੰਠ ਨੀਗਾ ਹੁਣ ਮੇਰੇ।
ਜੀ ਜੀ। ਜੀ ਜੀ।
ਤੇ ਉਹ ਫਿਰ ਜਿਹਦੇ ਮਸਤਕ ਤੇ ਹੱਥ ਰੱਖਦੇ ਮਹਾਰਾਜ, ਉਹ ਜਾਣਤ ਹੈ ਸਭ ਕੇ ਘਟ ਕੀ, ਹਨਾ, ਉਹ ਫਿਰ ਸਾਰਾ ਕੁਝ ਹੀ ਹੋ ਜਾਂਦਾ। ਮਹਾਰਾਜ ਸਮਰੱਥ ਨੇ।
ਬਿਲਕੁਲ ਜੀ।
ਹਾਂਜੀ।
ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਗੁਰੂ ਸਾਹਿਬ ਜੀ ਨੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਤੋਰਿਆ, ਉਹ ਕੀ ਕੌਤਕ ਕੀ ਸੀਗਾ ਕਿ ਉਹਨਾਂ ਨੇ ਕਿਉਂ ਪੰਜਾਬ ਦੀ ਧਰਤੀ ਦੇ ਵੱਲ ਤੋਰਿਆ ਸੀ ਉਹਨਾਂ ਨੂੰ?
ਹਾਂ, ਇਹ ਜਿਹੜੇ ਸਾਧ ਲੋਕ ਹੁੰਦੇ ਆ ਨਾ, ਜਿੰਨੇ ਵੀ ਹੁਣ ਸਾਧੂ ਲੋਕ ਨੇ, ਜਿਹਨਾਂ ਦੀ ਸਾਧੂ ਬਿਰਤੀ ਹੁੰਦੀ ਹੈ, ਇਹ ਮਾਸ ਤੋਂ ਬੜਾ ਭੱਜਦੇ ਆ,
ਜੀ। ਜੀ ਜੀ। ਹੂੰ। ਬਿਲਕੁਲ।
ਮਾਸ ਤੋਂ ਬੜਾ ਭੱਜਦੇ ਆ ਇਹ, ਹਨਾ। ਤੇ ਉੱਥੇ ਜਦੋਂ ਬੱਕਰੇ ਝਟਕਤੇ ਇਹਦੇ ਸਾਰੇ, ਤੇ ਉਹ ਕਹਿੰਦਾ ਮਹਾਰਾਜ ਮੇਰਾ ਤਾਂ ਡੇਰਾ ਅਪਵਿੱਤਰ ਹੋ ਗਿਆ, ਪਵਿੱਤਰ ਨਹੀਂ ਰਿਹਾ।
ਹੂੰ। ਹੂੰ।
ਉਹ ਮਹਾਰਾਜ ਕਹਿੰਦੇ ਤੈਨੂੰ ਆਏ ਨਾ ਜਾਨਵਰਾਂ ਦੇ ਖੂਨ ਤੋਂ ਤੈਨੂੰ ਅਪਵਿੱਤਰਤਾ ਹੋ ਰਹੀ ਹੈ, ਜਿੱਥੇ ਛੋਟੇ ਛੋਟੇ ਬੱਚਿਆਂ ਦਾ, ਮਾਸੂਮਾਂ ਦਾ ਖੂਨ, 9 ਸਾਲ ਦੇ, 7 ਸਾਲ ਦੇ ਸਾਹਿਬਜ਼ਾਦੇ ਦਾ ਖੂਨ ਡੁੱਲ ਰਿਹਾ, ਉਹ ਪਾਪ ਨੂੰ ਕੌਣ ਰੋਕੇਗਾ?
ਹੂੰ। ਜੀ।
ਇਹ ਪਾਪ ਤਾਂ ਤੂੰ ਕਹਿੰਦਾ ਵੀ ਰੋਕ ਦਈਏ, ਹਾਂ, ਵੀ ਉਹ ਪਾਪ ਨੂੰ ਕੌਣ ਰੋਕੇਗਾ ਫਿਰ?
ਹੂੰ। ਫਤਿਹਗੜ੍ਹ ਸਾਹਿਬ ਦੀ ਪਾਕ ਧਰਤੀ। ਜੀ।
ਵੀ ਤੂੰ ਜੇ ਆਪਣੇ ਆਪ ਨੂੰ ਸਮਝਦਾ ਕੁਛ, ਜੇ ਤੂੰ ਕਹਿੰਦਾ ਵੀ ਮੇਰੀ ਸੇਵਾ ਲਾਓ ਮਹਾਰਾਜ, ਮੈਨੂੰ ਦੱਸੋ ਕੁਛ, ਮੈਨੂੰ ਤੋਰੋ।
ਹੂੰ।
ਤੇ ਫਿਰ ਮਹਾਰਾਜ ਨੇ ਉਹਨੂੰ ਸਾਰੀ ਉਹ ਵਰਤਾਂਤ ਸੁਣਾਈ ਵੀ ਏਦਾਂ ਛੋਟੇ ਛੋਟੇ ਬੱਚਿਆਂ ਦਾ ਘਾਣ ਹੋ ਰਿਹਾ, ਜਿਹੜੇ ਮੋਤੀ ਮਹਿਰੇ ਵਰਗਿਆਂ ਨੇ ਦੁੱਧ ਛਕਾਇਆ ਸੀ, ਉਹਨਾਂ ਦਾ ਸਾਰਾ ਪਰਿਵਾਰ ਕੋਹਲੂ 'ਚ ਪੀੜਤਾ, ਵੀ ਇਤਨਾ ਜ਼ੁਲਮ ਹੋ ਰਿਹਾ, ਬੱਚੇ ਸੀਰਖੋਰ ਬੱਚੇ ਜਿਹੜੇ ਦੁੱਧ ਪੀਂਦੇ ਬੱਚੇ ਆ, ਉਹ ਵੀ ਬਖਸ਼ੇ ਨਹੀਂ ਜਾ ਰਹੇ, ਨੇਜਿਆਂ ਤੇ ਟੰਗ ਰਹੇ ਆ ਉਹਨਾਂ ਨੂੰ।
ਜੀ। ਹੂੰ। ਜੀ। ਹੂੰ।
ਫਿਰ ਇਹ ਪਹਿਲਾਂ ਹੈ ਤਾਂ ਪਹਿਲਾਂ ਇਹ ਯੋਧਾ ਹੀ ਸੀ।
ਹੂੰ।
ਇੱਥੇ ਜੰਮੂ ਕੋਲੇ ਇਹਨਾਂ ਦਾ ਪਿੰਡ ਹੈ ਆ ਪੁੰਛ ਦੇ ਵਿੱਚ ਆਪਣਾ ਰਜੌਰੀ, ਉੱਥੇ ਸ਼ਿਕਾਰ ਖੇਡਿਆ ਕਰਦੇ ਸੀ ਇਹ ਬਚਪਨ ਦੇ ਵਿੱਚ, ਜਿੱਥੋਂ ਸਾਧੂ ਬਣੇ ਆ ਇਹ।
ਹੂੰ। ਜੀ। ਹੂੰ।
ਇਹਨਾਂ ਨੇ ਫਿਰ ਕਈ ਗੁਰੂ ਧਾਰੇ ਸਾਧੂ ਬਣਨ ਦੇ ਵੀ।
ਹੂੰ।
ਜਿਹੜੀਆਂ ਰਿੱਧੀਆਂ ਸਿੱਧੀਆਂ ਦੀ ਕਿਤਾਬ ਹੈ, ਇਹ ਪੰਥ ਪ੍ਰਕਾਸ਼ ਜਿਹੜਾ ਭਾਈ ਰਤਨ ਸਿੰਘ ਭੰਗੂ ਜੀ ਨੇ ਲਿਖਿਆ, ਇੱਕ ਅਨੂਨੀਆ ਸਾਧ ਹੋਇਆ, ਉਹਨੇ ਫਿਰ ਇਹਨੂੰ ਰਿੱਧੀਆਂ ਸਿੱਧੀਆਂ ਦੀ ਕਿਤਾਬ ਇਹ ਸਾਰੀ ਦਿੱਤੀ।
ਜੀ।
ਫਿਰ ਬਾਅਦ ਦੇ ਵਿੱਚ ਇਹਨੇ ਪ੍ਰਸੰਨ ਹੋ ਕੇ ਇੱਕ ਰਾਜਾ ਸੀਗਾ, ਉਹ ਇਹਦਾ ਸੇਵਕ ਬਣ ਗਿਆ ਸੀ, ਫਿਰ ਉਹਨੂੰ ਦੇ ਗਿਆ ਸੀ ਇਹ।
ਹੂੰ। ਹੂੰ।
ਤੇ ਉੱਥੋਂ ਫਿਰ ਇਹਦੇ ਤੀਰ ਤੋੜਤੇ ਆਪਣੇ, ਜੋ ਮਿਰਗਣੀ ਦੇ ਵਿੱਚ ਤੀਰ ਵੱਜਿਆ ਜਾ ਕੇ, ਉਹ ਗਰਭਧਾਰੀ ਸੀਗੀ, ਉਹਦੇ ਬੱਚੇ ਵੀ ਮਰ ਗਏ, ਉਹ ਵੀ ਮਰ ਗਏ।
ਜੀ। ਹੂੰ।
ਫਿਰ ਉੱਥੋਂ ਇਹ ਵਿਰਕਤ ਹੋ ਗਿਆ, ਵਿਰਾਗ ਪੈਦਾ ਹੋ ਗਿਆ ਤੇ ਸਾਧਨਾ ਕਰਨ ਲੱਗ ਗਏ।
ਹੂੰ।
ਇਹ ਯੋਧਾ ਤਾਂ ਪਹਿਲਾਂ ਹੀ ਸੀ ਉਹ, ਬਸ ਮਹਾਰਾਜ ਨੇ ਫਿਰ ਅੰਮ੍ਰਿਤ ਛਕਾ ਕੇ ਤਿਆਰ ਬਰ ਤਿਆਰ ਕਰਤਾ ਤੇ ਫਿਰ ਉੱਥੋਂ ਇਹ ਜੰਗ ਨੂੰ ਤੁਰ ਪਏ।
ਜੀ। ਹੂੰ।
ਇਹਦਾ ਮੇਨ ਕਾਰਨ ਤਾਂ ਜ਼ੁਲਮ ਸੀ, ਕਿਉਂਕਿ ਖਾਲਸੇ ਦਾ ਕਿਸੇ ਧਰਮ ਦੇ ਨਾਲ, ਕਿਸੇ ਕੌਮ ਦੇ ਨਾਲ, ਕਿਸੇ ਮਜ਼ਹਬ ਦੇ ਨਾਲ, ਕਿਸੇ ਵਰਨ ਦੇ ਨਾਲ ਕੋਈ ਵੈਰ ਨਹੀਂ।
ਜੀ। ਹੂੰ।
ਸਗੋਂ ਮਹਾਰਾਜ ਨੇ ਸਾਨੂੰ ਇਹ ਪੜ੍ਹਾਇਆ, ਸੁਖੀ ਬਸੇ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਇਹ ਸਾਰਾ ਜਗਤ ਸਾਡਾ ਪਰਿਵਾਰ ਹੈ।
ਨਿਰਭਉ ਤੇ ਨਿਰਵੈਰ ਦਾ ਸਿਧਾਂਤ ਗੁਰੂ ਨਾਨਕ ਸਾਹਿਬ ਤੋਂ ਚੱਲਦਾ ਆਇਆ, ਗੁਰੂ ਗੋਬਿੰਦ ਸਿੰਘ ਜੀ ਨੇ ਅੱਗੇ ਬਖਸ਼ਿਸ਼ ਕੀਤਾ।
ਹਾਂ ਜੀ, ਮਹਾਰਾਜ ਨੇ, ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਬਣਾ ਤੀ ਉਹਦੀ। ਮਹਾਰਾਜ ਨੇ ਖਾਲਸਾ ਤਿਆਰ ਬਰ ਤਿਆਰ ਕਰਤਾ।
ਜੀ।
ਹੈ ਨਾ ਜੀ? ਮਹਾਰਾਜ ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈ ਕਰੂੰ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ।
ਜੀ।
ਹੈ ਨਾ ਜੀ? ਹਾਂ, ਬਹੁਤ ਵਰ ਦਿੱਤੇ ਮਹਾਰਾਜ ਜੀ ਨੇ। ਸੋ ਇਹ ਬੰਦਾ ਸਿੰਘ ਬਹਾਦਰ ਜੀ ਨੂੰ ਫਿਰ ਇਸ ਤਰ੍ਹਾਂ ਉਹ ਜ਼ੁਲਮ ਦੇ ਨਾਸ ਵਾਸਤੇ
ਜੀ।
ਪੰਜਾਬ ਨੂੰ ਤੋਰਿਆ ਗਿਆ। ਫਿਰ ਆਹ ਚੱਪੜਚਿੜੀ ਦੀ ਧਰਤੀ ਜਿੱਥੇ ਆਪ ਜੀ ਬੈਠੇ ਹੋ, ਇਹ ਉਹਨਾਂ ਦੇ ਲਖਤੇ ਜਿਗਰ ਬਾਬਾ ਅਜੇ ਸਿੰਘ ਜੀ।
ਜੀ, ਜੀ, ਜੀ। ਜੀ।
ਹਾਂਜੀ, ਉਹਨਾਂ ਦੇ ਸਥਾਨ ਤੇ ਆਪ ਜੀ ਬੈਠੇ ਹੋ। ਇਹ ਯਾਦਗਾਰੀ ਸਥਾਨ ਉਹਨਾਂ ਦਾ ਬਣ ਰਿਹਾ। ਸ਼ਹੀਦੀ ਤਾਂ ਉਹਨਾਂ ਦੀ ਦਿੱਲੀ ਹੋਈ ਹੈ। ਇਹ ਇੱਕ ਸਮਾਗਮ ਅਸੀਂ ਹਰ ਸਾਲ ਮਨਾਉਂਦੇ ਹੁੰਦੇ ਹਾਂ 24 ਜੂਨ ਨੂੰ। ਉਹ 24 ਜੂਨ ਹੁਣ ਆਣੀ ਆ, ਸਮਾਗਮ ਹੋਣੇ ਆ। ਸਾਰੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਤੁਹਾਡੇ ਚੈਨਲ ਦੇ, ਖਬਰ ਵਾਲੇ ਚੈਨਲ ਦੇ ਰਾਹੀਂ ਇਹ ਬੇਨਤੀ ਵੀ ਹੈ ਵੀ ਸਾਨੂੰ ਇੱਥੇ ਆ ਕੇ ਦਰਸ਼ਨ ਦਿਓ ਤੇ ਆਪਣੀ ਸ਼ਰਧਾ ਦੇ ਫੁੱਲ ਸ਼ਹੀਦਾਂ ਨੂੰ ਭੇਟ ਕਰੋ। ਸੋ ਆਪਾਂ ਇਹ ਸਮਾਗਮ ਬੜੇ ਸ਼ਰਧਾ ਭਾਵਨਾ ਨਾਲ ਮਨਾਈਏ। ਤੇ ਇੱਥੇ ਫਿਰ ਜੰਗ ਹੋਇਆ ਸਾਰਾ।
ਜੀ।
ਤੇ ਉਸ ਜੰਗ ਦੇ ਵਿੱਚ 6000 ਨਿਹੰਗ ਸਿੰਘ ਸ਼ਹੀਦੀ ਪਾ ਗਏ। ਤੇ ਬਾਬਾ ਦੀਪ ਸਿੰਘ ਜੀ ਵੀ ਇੱਥੇ ਆਏ ਹੈ। ਤੇ ਇੱਕ ਪਾਸੇ ਉਸ ਵਕਤ ਦੀ ਸਰਕਾਰ ਲਾ ਲਓ, ਭਾਈ ਸਾਹਿਬ ਭਾਈ ਰਤਨ ਸਿੰਘ ਭੰਗੂ ਲਿਖਦੇ ਵੀ 52 ਲੱਖ ਰੁਪਈਆ ਵਜੀਦ ਖਾਨ ਦੀ ਉਸ ਟਾਈਮ ਦੀ ਇੱਕ ਸਾਲਾਨਾ ਆਮਦਨ ਸੀ। ਉਸ ਟਾਈਮ ਦਾ 52 ਲੱਖ ਰੁਪਈਆ। ਤੋਪਖਾਨਾ ਉਹਦੇ ਕੋਲੇ ਸੀਗਾ ਸਾਰਾ, ਮਲੇਰਕੋਟਲੇ ਵਾਲੇ ਸਾਰੇ ਉਹਦੇ ਨਾਲ ਸੀ, ਦਿੱਲੀ ਵਾਲੇ ਸਾਰੇ ਉਹਦੇ ਨਾਲ ਸੀਗੇ, ਦਿੱਲੀ ਦਾ ਤੋਪਖਾਨਾ ਸਾਰਾ ਉਹਦੇ ਨਾਲ ਸੀ। ਪਰ ਤੁਸੀਂ ਕੌਤਕ ਦੇਖੋ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬਚਨਾਂ ਦੀ ਤਾਕਤ ਦੇਖੋ ਵੀ ਉਹ ਸਾਰੇ ਹਾਰ ਗਏ। ਤੇ ਇੱਧਰ ਸਿੰਘਾਂ ਕੋਲੇ ਕੀ ਸੀ? ਕਿਸੇ ਕੋਲੇ ਕੁਹਾੜੀ, ਕਿਸੇ ਕੋਲੇ ਭਾਲਾ, ਕਿਸੇ ਟਾਵੇਂ ਟਾਵੇਂ ਕੋਲੇ ਬੰਦੂਕ, ਕਿਸੇ ਕੋਲੇ ਰਵਾਇਤੀ ਜਿਹੜੇ ਸ਼ਸਤਰ ਨੇ, ਸਾਡੇ ਖਾਲਸਾਈ ਸ਼ਸਤਰ ਨੇ, ਜਿਨ੍ਹਾਂ ਦੇ ਬਾਬਤ ਮਹਾਰਾਜ ਨੇ ਕਿਹਾ ਵੀ ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰੇ ਅਰ ਤੀਰ, ਸੈਫ ਸਰੋਹੀ ਸੈਥੀ ਯਹ ਹਮਾਰੇ ਪੀਰ। ਹੈ ਨਾ ਜੀ? ਤੀਰ ਤੁਹੀ ਸੈਥੀ ਤੁਹੀ, ਤੁਹੀ ਤਬਰ ਤਰਵਾਰ, ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ। ਹੈ ਨਾ ਜੀ? ਉਹ ਇਹ ਮਹਾਰਾਜ ਨੇ ਲਿਖਿਆ ਹੀ ਤਾਂ ਹੈ। ਮਹਾਰਾਜ ਕਹਿੰਦੇ, ਬਿਨਾ ਸ਼ਸਤਰ ਕੇਸੰ ਨਰੰਗ ਭੇਟ ਜਾਨੋ, ਗਹੇ ਕਾਨ ਤਾ ਕੋ ਕਿਤੇ ਲੈ ਸਿਧਾਨੋ, ਇਹ ਮੋਰ ਆਗਿਆ ਸੁਨੋ ਹੇ ਪਿਆਰੇ, ਬਿਨਾ ਕੇਸ ਤੇਗੰ ਨਾ ਦੇਹੂੰ ਦੀਦਾਰੇ।
ਵਾਹਿਗੁਰੂ।
ਤਾਂ ਉਹ ਫਿਰ ਮਹਾਰਾਜ ਜੀ ਨੇ ਸਾਰੀ ਕਿਰਪਾ ਕੀਤੀ ਹੈ। ਫਿਰ ਬੰਦਾ ਸਿੰਘ ਬਹਾਦਰ ਨੇ ਆ ਕੇ ਇੱਥੇ ਜੰਗ ਲੜਿਆ ਸਾਰਾ ਜੀ। ਇੱਥੇ 3 ਦਿਨ ਜੰਗ ਹੋਇਆ।
ਜੀ।
3 ਦਿਨ ਲਗਾਤਾਰ ਬਰੂਦ ਚੱਲਦਾ ਰਿਹਾ, 3 ਦਿਨ। 3 ਦਿਨ ਇੰਨਾ ਬਰੂਦ ਚੱਲਿਆ ਵੀ ਇਸ ਆਸਮਾਨ ਦੇ ਵਿੱਚ ਸੂਰਜ ਚੜ੍ਹਿਆ ਦਿਖਦਾ ਨਹੀਂ ਸੀ। ਇਤਨਾ ਬਰੂਦ ਚੱਲਿਆ, ਇੰਨੀਆਂ ਤੋਪਾਂ ਚੱਲੀਆਂ, ਇੰਨੇ ਅਹਿਲਕਰੇ ਚੱਲੇ ਆ, ਇਤਨਾ ਕੁਛ ਚੱਲਿਆ, ਇੰਨੀ ਗੋਲੀ ਚੱਲੀ ਹੈ ਵੀ ਉਹ ਇੰਨਾ ਧੂੰਆਂ ਹੋ ਜਾਂਦਾ ਸੀ ਉਸ ਟਾਈਮ ਵੀ ਆਸਮਾਨ ਦੇ ਵਿੱਚ ਸੂਰਜ ਨਜ਼ਰ ਨਹੀਂ ਆਉਂਦਾ ਸੀ। ਫੇਰ ਵੀ ਉਹ ਮੌਕੇ ਦੀਆਂ ਸਰਕਾਰਾਂ ਹਾਰ ਗਈਆਂ ਤੇ ਖਾਲਸਾ ਜਿੱਤ ਗਿਆ।
ਸੋ ਇਹ ਬਹੁਤ ਵੱਡੀ ਇੱਕ ਕਰਾਮਾਤ ਹੈ, ਗੁਰੂ ਸਾਹਿਬ ਦੀ ਜ਼ਾਹਰ ਕਰਾਮਾਤ ਹੈ ਜੋ ਮਹਾਰਾਜ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਵਰਤਾ ਕੇ ਦਿਖਾਈ।
ਇਹ ਤਾਂ ਕਲਗੀਧਰ ਜੀ ਨੇ।
ਇਹ ਪਤਾ ਕਿਉਂ ਬੰਦਾ ਸਿੰਘ ਬਹਾਦਰ ਨੂੰ ਤੋਰਿਆ?
ਜੀ।
ਜਿਹੜਾ ਬਹਾਦਰ ਸ਼ਾਹ ਸੀ, ਜਦੋਂ ਇਹ ਮਹਾਰਾਜ ਦੀ ਸ਼ਰਨੀ ਪਿਆ, ਮਹਾਰਾਜ ਦੱਖਣ ਚ ਗਏ ਆ, ਇਹਦੇ ਨੂੰ ਮਹਾਰਾਜ ਨੇ ਰਾਜ ਦਵਾਤਾ ਹਿੰਦੁਸਤਾਨ ਦਾ।
ਹੂੰ ਹੂੰ
ਤੇ ਹਿੰਦੁਸਤਾਨ ਦਾ ਰਾਜ ਦਵਾਤਾ। ਫਿਰ ਮਹਾਰਾਜ ਨੇ ਇਹਨੇ ਮਹਾਰਾਜ ਨਾਲ ਬਚਨ ਕਰਿਆ ਸੀ ਵੀ ਮਹਾਰਾਜ ਜੀ, ਜਦੋਂ ਜੇ ਮੇਰਾ ਰਾਜ ਆ ਗਿਆ, ਮੇਰੀ ਗੱਦੀ ਆ ਗਈ ਹਿੰਦੁਸਤਾਨ ਦੀ, ਤਾਂ ਜਿਤਨੇ ਗੁਰੂ ਘਰ ਦੇ ਦੋਖੀ ਆ, ਜਿਨ੍ਹਾਂ ਨੇ ਤੁਹਾਡੇ ਨਾਲ ਧੋਖਾ ਕਮਾਇਆ, ਜ਼ੁਲਮ ਕੀਤਾ ਸਿੱਖਾਂ ਦੇ ਉੱਪਰੋਂ, ਮੈਂ ਸਾਰੇ ਤੁਹਾਨੂੰ ਫੜ ਕੇ ਦੇਵਾਂਗਾ।
ਹੂੰ ਜੀ।
ਤੇ ਫਿਰ ਮਹਾਰਾਜ ਜਦੋਂ ਇਹ ਮਹਾਰਾਜ ਕੋਲੇ ਆਇਆ ਤੇ ਮਹਾਰਾਜ ਇਹੀ ਸਵਾਲ ਕਰਦਿਆ ਕਰਨ ਵੀ ਲਿਆ ਫੜਾ ਸਾਨੂੰ, ਖਾਲਸੇ ਅਧੀਨ ਕਰ ਇਹਨਾਂ ਨੂੰ।
ਹੂੰ
ਤੇ ਇਹ ਜਦੋਂ ਰਾਜ ਆ ਜਾਂਦਾ ਨਾ, ਰਾਜਨੀਤਿਕ ਜਿਹੜੇ ਲੋਕ ਹੁੰਦੇ ਆ ਫਿਰ ਪਲਟਾ ਮਾਰ ਜਾਂਦੇ ਆ।
ਹੂੰ ਜੀ।
ਤੇ ਉਹ ਪਲਟਾ ਉਹ ਫਿਰ ਉਹ ਕਹੇ ਉਹਨੂੰ ਜਿਹੜੇ ਉਹਦੇ ਮੁਨਸ਼ੀ ਮਾਨਸ਼ੀ ਸੀਗੇ ਜਾਂ ਜਿਹੜੇ ਮੰਤਰੀ ਸੰਤਰੀ ਸੀਗੇ, ਉਹ ਕਹਿੰਦੇ ਵੀ ਜੇ ਤੂੰ ਹੁਣ ਇਹ ਕੰਮ ਕਰੇਗਾ ਬਗਾਵਤ ਹੋ ਜਾਏਗੀ, ਤੇਰਾ ਰਾਜ ਹੀ ਜਾਏਗਾ।
ਹੂੰ ਹੂੰ
ਤੇ ਕੁਰਸੀ ਵਾਲੇ ਨੂੰ ਸਭ ਤੋਂ ਪਿਆਰੀ ਕੁਰਸੀ ਹੁੰਦੀ ਹੈ, ਭਾਵੇਂ ਸਾਰੇ ਸੰਸਾਰ 'ਚ ਅੱਗ ਲੱਗ ਜੇ।
ਬਿਲਕੁਲ।
ਤੇ ਉਹ ਬਹਾਦਰ ਸ਼ਾਹ ਵੀ ਉਹੀ ਸੀਗਾ। ਤੇ ਬਹਾਦਰ ਸ਼ਾਹ ਨੇ ਫਿਰ ਟਾਲਾ ਮਾਲਾ ਕਰਨ ਲੱਗ ਗਿਆ।
ਹੂੰ
ਜਿੱਥੇ ਨਗੀਨਾ ਘਾਟ ਗੁਰਦੁਆਰਾ ਸਾਹਿਬ ਹੈ, ਉੱਥੇ ਫਿਰ ਇਹ ਉਹ ਇੱਕ ਹੀਰਾ ਲੈ ਕੇ ਗਿਆ ਵੀ ਮੈਂ ਕਿਤੇ ਮਹਾਰਾਜ ਨੂੰ, ਉਹ ਮਹਾਰਾਜ ਨੇ ਫਿਰ ਹੀਰਾ ਸਿੱਟਤਾ ਉੱਥੇ, ਹਨਾ।
ਹੂੰ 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 ਵਾਹਿਗੁਰੂ।
ਮਹਾਰਾਜ ਨੇ ਫਿਰ ਉੱਥੇ ਇਹਦੇ ਨਾਲ ਬਚਨ ਕਰਿਆ। ਇਹ ਉਹ ਕਹਿੰਦੇ ਮਹਾਰਾਜ ਵੀ ਤੁਸੀਂ, ਉਹ ਕਹਿੰਦੇ ਜਿਹੜਾ ਸਾਡਾ ਕਾਰਜ ਨਾ, ਜਿਹੜਾ ਤੈਨੂੰ ਕਿਹਾ ਵੀ ਆਹ ਚੀਜ਼ਾਂ ਭੇਟਾਂ ਭੂਟਾਂ ਨਾਲ ਨਹੀਂ, ਮਹਾਰਾਜ ਸਿੱਧੇ ਹੀ ਸੀਗੇ ਨਾ, ਫਿਰ ਮਹਾਰਾਜ ਦਾ ਤਤਪਰ ਸੀ ਪੂਰੇ, ਹਨਾ।
ਹੂੰ ਹੂੰ ਬਿਲਕੁਲ।
ਤੇ ਕੋਈ ਵੀ ਸ਼ਬਦ ਵਰਤ ਲਓ ਮਹਾਰਾਜ ਦੀ ਸ਼ਾਨ ਦੇ ਵਿੱਚੋਂ ਛੋਟਾ ਹੀ ਹੈ, ਮਹਾਰਾਜ ਦੀ ਸ਼ਾਨ ਵੱਡੀ ਹੈ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਉਹ ਫਿਰ ਮਹਾਰਾਜ ਨੇ ਇਹਨੂੰ ਕਿਹਾ ਵੀ ਬਹਾਦਰ ਸ਼ਾਹ, ਜੇ ਤੂੰ ਨਹੀਂ ਨਾ ਕਰ ਸਕਦਾ, ਅਸੀਂ ਆਪਣੇ ਬੰਦੇ ਨੂੰ ਭੇਜ ਕੇ ਕਰਾ ਲਾਂਗੇ ਕਾਰਜ।
ਹੂੰ
ਤੇ ਫਿਰ ਮਹਾਰਾਜ ਨੇ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਤੇ ਬਹਾਦਰ ਸ਼ਾਹ ਨੂੰ ਫਿਰ ਬਹੁਤ ਹੱਥਾਂ ਪੈਰਾਂ ਦੀ ਵੀ ਪਈ।
ਹੂੰ
ਸੋ ਇਸ ਤਰ੍ਹਾਂ ਇਹ ਵੀ ਬਚਨ ਹੈ, ਇਤਿਹਾਸ 'ਚ ਆ ਜਾਂਦੇ ਆ।
ਹੂੰ ਜੀ।
ਹਾਂ, ਬਹੁਤ ਕੁਛ ਹੈ, ਇਹ ਬਹੁਤ ਲੰਮੇਰਾ ਇਤਿਹਾਸ ਹੈ।
ਹੂੰ
ਤੇ ਆਪਾਂ ਇੱਕ ਸੰਖੇਪ ਦੇ ਵਿੱਚ ਬੇਨਤੀ ਕਰੀ ਹੈ ਵੀ ਸਿੱਖ ਜਗਤ ਦੇ ਵਿੱਚ ਜਿਹੜੇ ਨੌਜਵਾਨ ਪੀੜ੍ਹੀ ਹੈ ਜਾਂ ਜਿਹੜੇ ਹੋਰ ਜੁੜ ਰਹੇ ਹੈ ਪੰਥ ਦੇ ਨਾਲ, ਸਿੱਖਾਂ ਦੇ ਨਾਲ, ਉਹਨਾਂ ਨੂੰ ਨੌਲੇਜ ਮਿਲ ਜੇ।
ਹਾਂਜੀ। ਹੂੰ ਹੂੰ ਹੂੰ
ਤੇ ਇਹ ਗੁਰਦੁਆਰਾ ਸਾਹਿਬ ਚੱਪੜਚਿੜੀ 92 ਸੈਕਟਰ ਮੋਹਾਲੀ ਦੇ ਵਿੱਚ, ਇਹ ਧੰਨ ਧੰਨ ਬਾਬਾ ਅਜੇ ਸਿੰਘ ਜੀ ਉਹਨਾਂ ਦੇ ਨਾਂ ਤੇ ਹੈ, ਸ਼੍ਰੋਮਣੀ ਸ਼ਹੀਦ ਨੇ। ਉਹ 4 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋਏ ਆ।
ਹੂੰ
ਤੇ ਸਾਰੇ ਸਿੱਖ ਜਗਤ ਨੂੰ ਕੀ, ਸਾਰੇ ਵਿਸ਼ਵ ਨੂੰ, ਵਰਲਡ ਨੂੰ ਪਤਾ ਵੀ ਉਹਨਾਂ ਦਾ ਕਿਸ ਤਰ੍ਹਾਂ ਕਾਲਜਾ ਚੀਰ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਪਾਇਆ ਗਿਆ।
ਹੂੰ
ਸੋ ਇਹੀ ਬੇਨਤੀਆਂ ਨੇ ਵੀ ਇਹ ਇਤਨਾ ਪਵਿੱਤਰ ਪਾਕ ਤੇ ਇਤਨਾ ਸੁਰਮਗਤੀ ਵਾਲਾ ਸਾਡੇ ਕੋਲ ਇਤਿਹਾਸ ਹੈ ਤੇ ਆਪਾਂ ਨੂੰ ਵੱਧ ਤੋਂ ਵੱਧ ਸਿੰਘ ਸਜਣਾ ਚਾਹੀਦਾ ਹੈ, ਅੰਮ੍ਰਿਤਪਾਨ ਕਰਨਾ ਚਾਹੀਦਾ ਹੈ, ਸਾਨੂੰ ਗੁਰੂ ਵਾਲੇ ਬਣਨਾ ਚਾਹੀਦਾ ਹੈ ਤੇ ਆਪਣੇ ਪੰਜਾਬ ਦੀ ਧਰਤੀ ਨਹੀਂ ਵੇਚਣੀ ਚਾਹੀਦੀ।
ਹੂੰ ਜੀ। ਹੂੰ ਹੂੰ
ਇਹ ਖਾਸ ਕਰਕੇ ਸਾਡੀ ਬੇਨਤੀ ਹੈ ਸੰਗਤ ਨੂੰ ਵੀ ਪੰਜਾਬ ਦੀ ਧਰਤੀ ਨਾ ਵੇਚੋ, ਭਾਵੇਂ ਦੇਸ਼ਾਂ ਵਿਦੇਸ਼ਾਂ 'ਚ ਲੱਖਾਂ ਕਰੋੜਾਂ ਅਰਬਾਂ ਹੀ ਕਮਾਓ, ਪਰ ਜਿਹੜੀ ਤੁਹਾਡੀ ਜੜ੍ਹ ਆ ਉਹ ਨਾ ਪੱਟੋ, ਆਪਣੇ ਪੰਜਾਬ ਦੇ ਵਿੱਚ ਵਸਨੀਕ ਬਣੇ ਰਹੋ ਇੱਥੇ।
ਹੂੰ ਹੂੰ
ਤੇ ਜੇ ਜੜ ਹੈਗੀ ਹੈ, ਮੁੱਢ ਕਾਇਮ ਹੈ, ਤੇ ਫਿਰ ਟਾਹਣੀ, ਪੱਤਰੇ, ਫੁੱਲ, ਫਲ ਸਾਰਾ ਕੁਝ ਹੀ ਹੈ। ਤੇ ਜੇ ਮੁੱਢ ਪੱਟਿਆ ਜਾਵੇ ਤੇ ਜੜ ਉਖੜ ਜੇ ਤੇ ਫਿਰ ਕੁਝ ਨਹੀਂ ਰਹਿੰਦਾ। ਸੋ ਇਸ ਕਰਕੇ ਮੁੱਢ ਪੰਜਾਬ ਹੀ ਹੈ।
ਜੀ ਜੀ
ਤੇ ਪੰਜਾਬ ਨਾਲ ਜੁੜੇ ਰਹੋ, ਸਾਰਿਆਂ ਨੂੰ ਬੇਨਤੀ ਹੈ ਭਾਈ, ਗੁਰੂ ਕੀ ਸਿੱਖੀ ਨਾਲ ਜੁੜੇ ਰਹੋ, ਅੰਮ੍ਰਿਤਧਾਰੀ ਹੋਵੋ, ਵੱਧ ਤੋਂ ਵੱਧ ਗੁਰਬਾਣੀ ਪੜ੍ਹੋ, ਕਿਉਂਕਿ ਜੋ ਕੁਝ ਵੀ ਹੈ ਸਾਰਾ ਕੁਝ ਗੁਰਬਾਣੀ ਦੀ ਸੇਧ ਨਾਲ ਹੀ ਹੋਣਾ। ਆਦਿ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ, ਦਸਮ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ, ਸ੍ਰੀ ਸਰਬਲੋਹ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ, ਜਿਹੜੇ ਹੋਰ ਗ੍ਰੰਥ ਨੇ ਛੋਟੇ ਉਹ ਵੀ ਪੜ੍ਹੋ, ਕਿਉਂਕਿ ਇਹ ਅਗਿਆਨ ਦਾ ਹਨੇਰਾ ਨਾ ਜਿਹੜਾ, ਇਹ ਗਿਆਨ ਦੇ ਪ੍ਰਕਾਸ਼ ਨਾਲ ਜਾ ਸਕਦਾ, ਤੇ ਗਿਆਨ ਗੁਰਬਾਣੀ ਹੈ।
ਬਿਲਕੁਲ।
ਮਹਾਰਾਜ ਕਹਿੰਦੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਮਹਾਰਾਜ ਨੇ ਹੋਰ ਬਥੇਰੇ ਪੰਕਤੀਆਂ ਲਿਖੀਆਂ। ਮਹਾਰਾਜ ਕਹਿੰਦੇ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਗੁਰ ਕਿਰਪਾ ਤੇ ਸੰਤ ਭੇਟਿਆ, ਕਾਰਜ ਆਇਆ ਰਾਸ।
ਇਹ ਸਨ ਜਥੇਦਾਰ ਬਾਬਾ ਨਰਿੰਦਰ ਸਿੰਘ ਜੀ, 96 ਕਰੋੜੀ, ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ। ਇਹਨਾਂ ਨੇ ਬੇਅੰਤ ਗੁਰੂ ਦੀ ਬੇਅੰਤ ਬਾਤਾਂ ਦਸੀਆਂ ਅਤੇ ਅਨੇਕਾਂ ਹੀ ਪ੍ਰਕਾਰ ਦੇ ਜਿਹੜੇ ਸਿੰਘ ਸ਼ਹੀਦ ਹੋਏ ਉਹਨਾਂ ਦੀ ਇਸ ਪਾਵਨ ਪਵਿੱਤਰ ਸਥਾਨ ਦੇ ਬਾਰੇ ਸਾਨੂੰ ਵੀ ਜਾਣੂ ਕਰਵਾਇਆ। ਤਾਂ ਹੁਣ ਦੇ ਜਸ਼ਨਪ੍ਰੀਤ ਸਿੰਘ ਨੂੰ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।